ਪੰਜਾਬ ਵਿੱਚ ਤਕਨੀਕੀ ਖੇਤੀ ਕਰਕੇ ਬਹੁਤ ਸਾਰੇ ਕਿਸਾਨ ਮੁਨਾਫਾ ਲੈ ਰਹੇ ਹਨ। ਖੁੱਲ੍ਹੀ ਖੇਤੀ ਦੇ ਨਾਲ-ਨਾਲ ਹੁਣ ਪੌਲੀ ਹਾਊਸ ਵਿੱਚ ਫਸਲਾਂ ਦੀ ਕਾਸ਼ਤ ਕਰਕੇ ਵਧੇਰੇ ਮੁਨਾਫਾ ਲਿਆ ਜਾ ਰਿਹਾ ਹੈ। ਤਕਨੀਕੀ ਤੌਰ 'ਤੇ ਇਸ ਖੇਤੀ ਵਿੱਚ ਪੈਦਾ ਕੀਤੀਆਂ ਸਬਜ਼ੀਆਂ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਅਤੇ ਝਾੜ ਵੀ ਜ਼ਿਆਦਾ ਮਿਲਦਾ ਹੈ। ਪੰਜਾਬ ਦੇ ਨੌਜਵਾਨ ਕਿਸਾਨਾਂ ਦਾ ਰੁਝਾਨ ਇਸ ਆਧੁਨਿਕ ਖੇਤੀ ਵੱਲ ਬਹੁਤ ਜ਼ਿਆਦਾ ਵੱਧ ਰਿਹਾ ਹੈ।
ਮੈਂ ਮਿਹਰਬਾਨ ਸਿੰਘ, ਸਨ ਆਫ ਸਰਦਾਰ ਸੀਤਲ ਸਿੰਘ, ਅਤੇ ਪਿੰਡ ਮੇਰਾ ਹੈਗਾ ਸਹੌਲੀ, ਨਾਭਾ ਭਾਦਸੋਂ ਰੋਡ ਤੇ ਸਥਿਤ ਹੈਗਾ ਇਹ, ਅਤੇ ਜ਼ਿਲ੍ਹਾ ਮੇਰਾ ਪਟਿਆਲਾ ਤੇ ਤਹਿਸੀਲ ਨਾਭਾ। ਮੈਂ 2001 ਦੇ ਵਿੱਚ ਯੂਨੀਵਰਸਿਟੀ ਤੋਂ ਯੰਗ ਫਾਰਮਿੰਗ ਦੀ ਟ੍ਰੇਨਿੰਗ ਲੈਣ ਤੋਂ ਬਾਅਦ, ਮੈਂ 3 ਮਹੀਨੇ ਦਾ ਕੋਰਸ ਕਰਨ ਤੋਂ ਬਾਅਦ ਫਿਰ ਮੈਂ ਸਬਜ਼ੀਆਂ ਦੇ ਕਿੱਤੇ ਬਾਰੇ ਆਇਆ, ਕਿੱਤਾ ਕਰਨ ਲਈ ਸਟਾਰਟ ਕੀਤਾ। ਅਤੇ ਮੈਂ ਪਹਿਲਾਂ ਸਟਾਰਟਿੰਗ ਵਿੱਚ ਮੈਂ ਓਪਨ ਫੀਲਡ 'ਚ ਸਬਜ਼ੀਆਂ ਦੀ ਖੇਤੀ ਸਟਾਰਟ ਕੀਤੀ ਅੱਧੇ ਕੁ ਏਕੜ ਤੋਂ। ਅੱਜ ਮੈਂ ਤਕਰੀਬਨ 10 ਏਕੜ 'ਤੇ ਪੋਲੀ ਹਾਊਸ ਅਤੇ ਨੈਟ ਹਾਊਸ ਦੇ ਵਿੱਚ ਫਾਰਮਿੰਗ ਪ੍ਰੋਟੈਕਟਿਵ ਕਲਟੀਵੇਸ਼ਨ ਕਰ ਰਿਹਾ। ਮੈਂ ਜਦੋਂ 2001 ਤੋਂ ਲਾ ਕੇ 2024 ਦੇ ਵਿੱਚ ਤੱਕ ਮੈਂ ਪਹਿਲਾਂ ਓਪਨ ਫੀਲਡ 'ਚ ਸਬਜ਼ੀਆਂ ਦੀ ਖੇਤੀ ਕਰਨੀ ਸਟਾਰਟ ਕੀਤੀ, ਜਿਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਆਲੂਆਂ ਦੀ ਕਾਸ਼ਤ ਕੀਤੀ। ਆਲੂਆਂ ਤੋਂ ਬਾਅਦ ਫਿਰ ਮੈਨੇ ਆਪਣੇ ਹਰੀ ਮਿਰਚ ਦੀ ਕਾਸ਼ਤ ਕੀਤੀ, ਜੋ ਆਪਣੇ ਪੰਜਾਬ ਯੂਨੀਵਰਸਿਟੀ ਦੀ ਵੈਰਾਈਟੀ ਆਈ ਸੀ ਉਸ ਟਾਈਮ CH1। ਮੈਨੇ ਉਹ ਅੱਧਾ ਕਿੱਲੇ ਤੋਂ ਮੈਂ ਪਹਿਲ ਕੀਤੀ। ਮੈਂ ਅੱਧਾ ਕਿੱਲਾ ਸਬਜ਼ੀਆਂ ਦੀ ਖੇਤੀ ਸਟਾਰਟ ਕੀਤੀ। ਮੈਂ ਹਰੀ ਮਿਰਚ ਸਬਜ਼ੀ ਲਾਈ ਅਤੇ ਉਹਦੇ ਵਿੱਚ ਮੈਨੂੰ ਕਾਫੀ ਕਣਕ ਅਤੇ ਝੋਨੇ ਨਾਲੋਂ ਕਾਫੀ ਅੱਛਾ ਮੈਨੂੰ ਪ੍ਰੋਫਿਟ ਹੋਇਆ। ਫਿਰ ਉਸ ਤੋਂ ਬਾਅਦ ਮੈਂ ਟਮਾਟਰਾਂ ਦੀ ਖੇਤੀ ਕਰਨੀ ਸਟਾਰਟ ਕੀਤੀ। ਫਿਰ ਤਕਰੀਬਨ 5 ਤੋਂ 7 ਸਾਲ ਮੈਂ ਟਮਾਟਰਾਂ ਦੀ ਗਰੋਇੰਗ ਕਰਦਾ ਰਿਹਾ ਅਤੇ ਮੈਂ ਯੂਨੀਵਰਸਿਟੀ ਅਤੇ ਸਾਡੇ KVK Rauni ਨਾਲ ਜੁੜਿਆ ਰਿਹਾ ਅਤੇ ਹੋਰਟੀਕਲਚਰ ਡਿਪਾਰਟਮੈਂਟ ਨੇ, ਜਿਨ੍ਹਾਂ ਨੇ ਸਾਨੂੰ ਬਹੁਤ ਹੈਲਪ ਕੀਤੀ ਅਤੇ ਸਾਨੂੰ ਬਹੁਤ ਅੱਛੀਆਂ ਜਾਣਕਾਰੀਆਂ ਦਿੱਤੀਆਂ, ਜਿਨ੍ਹਾਂ ਨੇ ਸਾਨੂੰ ਸਿਖਾਇਆ, ਇੱਥੇ ਤੱਕ ਪਹੁੰਚਾਇਆ। ਮੈਂ 2010 ਤੱਕ ਤੇ ਓਪਨ ਫੀਲਡ ਦੇ ਵਿੱਚ ਕਾਫੀ ਜ਼ਿਆਦਾ ਗਰੋਇੰਗ ਸਬਜ਼ੀਆਂ ਦੀ ਕੀਤੀ, ਪੈਦਾਵਾਰ ਕੀਤੀ। ਉਹਦੇ ਵਿੱਚ ਮੈਂ ਟਮਾਟਰ ਤੇ ਟਮਾਟਰ ਤੋਂ ਬਾਅਦ ਅਸੀਂ ਸਤੰਬਰ ਦੇ ਮਹੀਨੇ ਟਮਾਟਰ ਲਾਉਂਦੇ ਸੀ, ਬੰਬੂ 'ਤੇ ਟਮਾਟਰ ਲਾਉਂਦੇ ਸੀ ਸਟੇਕਿੰਗ ਕਰਕੇ। ਫਿਰ ਉਸ ਤੋਂ ਬਾਅਦ ਉਹਦੇ 'ਤੇ ਮਾਰਚ ਅਪ੍ਰੈਲ 'ਚ ਜਾ ਕੇ ਟਮਾਟਰ ਦੀ ਕ੍ਰੌਪ ਸਾਡੀ ਪੂਰੀ ਖਤਮ ਹੋ ਜਾਂਦੀ ਸੀ। ਉਸ ਤੋਂ ਬਾਅਦ ਅਸੀਂ ਉਹਦੇ ਉੱਤੇ ਕਰੇਲਾ ਲਾਉਂਦੇ ਸੀ। ਕਰੇਲਾ ਤਕਰੀਬਨ ਜੁਲਾਈ ਅਗਸਤ ਤੱਕ ਕਰੇਲੇ ਦੀ ਕ੍ਰੌਪ ਖਤਮ ਹੋ ਜਾਂਦੀ ਸੀ। ਪਹਿਲਾਂ ਰੁਝਾਨ 10 ਸਾਲ ਉਸ ਖੇਤੀ ਵੱਲ ਰਿਹਾ ਓਪਨ ਫੀਲਡ 'ਚ। ਫਿਰ ਡਰਿਪ ਲਾਇਆ, ਡਰਿਪ ਇਰੀਗੇਸ਼ਨ ਆਇਆ। ਡਰਿਪ ਇਰੀਗੇਸ਼ਨ ਲਾਉਣ ਤੋਂ ਬਾਅਦ ਫਿਰ ਸਾਨੂੰ ਪੋਲੀ ਹਾਊਸ ਦੇ ਵੱਲ ਚਲੇ ਗਏ। ਹਰ ਸਟੈਪ ਟੂ ਸਟੈਪ ਅਸੀਂ ਹਰ ਸਾਲ ਹਰ ਟਾਈਮ ਤੋਂ ਬਾਅਦ ਆਪਦੇ ਆਪ ਨੂੰ ਅਪਡੇਟ ਕਰਦੇ ਰਹੇ ਅਤੇ ਹੁਣ ਮੈਂ ਤਕਰੀਬਨ 10 ਕੁ ਏਕੜ ਨੈਟ ਹਾਊਸ 'ਤੇ ਖੇਤੀ ਕਰ ਰਿਹਾ। ਇਹਦੇ ਵਿੱਚ ਜੋ ਮੈਂ ਖੇਤੀ ਕਰ ਰਿਹਾ, ਇਹਦੇ ਵਿੱਚ ਮੈਂ ਪਾਣੀ ਦਾ ਜਿਹੜਾ ਮੇਰਾ ਸੋਰਸਿੰਗ ਹੈਗਾ, ਪਾਣੀ ਹੈਗਾ ਜਿਹੜਾ, ਉਹ ਮੈਂ ਤਕਰੀਬਨ ਕੁਦਰਤੀ ਪਾਣੀ ਨਾਲ ਖੇਤੀ ਕਰ ਰਿਹਾ, ਕਿਉਂਕਿ ਮੈਂ ਗਰਾਊਂਡ ਵਾਟਰ ਨਹੀਂ ਲੈ ਰਿਹਾ। ਉਹਦੇ ਵਿੱਚ ਨਹਿਰ ਦਾ ਪਾਣੀ ਹੈਗਾ ਸੋਰਸ ਮੇਰੇ ਲਈ ਸਭ ਤੋਂ ਹੈਗਾ ਬਾਰਿਸ਼ ਦਾ ਪਾਣੀ। ਜਿੰਨੀਆਂ ਬਾਰਿਸ਼ਾਂ ਹੁੰਦੀਆਂ ਨੇ ਉਦੋਂ ਨੂੰ ਮੈਂ ਪਾਣੀ ਨੂੰ ਇਕੱਠਾ ਕਰਕੇ ਇੱਕ ਆਪਣਾ ਪੌਂਡ ਬਣਾਇਆ ਅਤੇ ਉਹਦੇ ਵਿੱਚ ਇਕੱਠਾ ਕਰਦਾ, ਅਤੇ ਉਸ ਇਕੱਠਾ ਕਰਨ ਤੋਂ ਬਾਅਦ ਫਿਰ ਉਹਨੂੰ ਅਸੀਂ ਸਾਰਾ ਸਾਲ ਅਸੀਂ ਉਹਦੇ ਨੂੰ ਵਰਤਦੇ ਰਹਿੰਦੇ ਹਾਂ। ਅਤੇ ਮੈਂ ਪੋਲੀ ਹਾਊਸ ਦੇ ਵਿੱਚ ਪਹਿਲਾਂ ਕਲਰਡ ਕੈਪਸੀਕਮ ਪਹਿਲੇ ਸਾਲ ਸਟਾਰਟ ਕੀਤੀ ਅਤੇ ਤਕਰੀਬਨ 2010 ਦੀ ਗੱਲ ਹੈਗੀ ਹੈ। ਪਹਿਲਾਂ ਮੈਂ ਬੈਂਬੂ 'ਤੇ ਪੋਲੀ ਹਾਊਸ ਬਣਾਇਆ ਸੀ 2 ਕਨਾਲਾਂ। 2 ਕਨਾਲਾਂ ਤੋਂ ਬਾਅਦ ਫਿਰ ਹੁਣ ਅਸੀਂ ਲੋਹੇ ਦੇ ਸਟਰਕਚਰ ਜਿਹੜੇ ਨੈਸ਼ਨਲ ਹਾਰਟੀਕਲਚਰ ਦੀ ਸਕੀਮ ਨਾਲ ਬਣਦੇ ਨੇ, ਜਿਹਦੇ 50% ਸਬਸਿਡੀ ਹੈ, ਅਸੀਂ ਉਹ ਬਣਾਏ ਹੋਏ ਨੇ। ਅਤੇ ਤਕਰੀਬਨ ਕਲਰਡ ਕੈਪਸੀਕਮ ਬਹੁਤ ਅੱਛੀ ਕ੍ਰੌਪ ਹੈ।
ਮੇਰਾ ਨਾਮ ਡਾਕਟਰ ਰੂਮਾ ਦੇਵੀ ਹੈ। ਮੈਂ ਸਬਜ਼ੀ ਵਿਗਿਆਨ ਵਿਭਾਗ, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਸਹਾਇਕ ਪ੍ਰੋਫੈਸਰ ਦੇ ਤੌਰ 'ਤੇ ਕੰਮ ਕਰ ਰਹੀ ਹਾਂ। ਮੈਂ ਜਿਹੜੀ ਫਸਲਾਂ 'ਤੇ ਕੰਮ ਕਰ ਰਹੀ ਹਾਂ, ਜਿਹਦੇ ਵਿੱਚ ਕਿ ਗਾਜਰ, ਬਰੋਕਲੀ, ਫਰਾਸਬੀਨ, ਡੋਲੀਕੋਸ ਬੀਨ, ਇਹ ਜਿਹੜੀਆਂ ਮੁੱਖ ਫਸਲਾਂ ਹੈਗੀਆਂ। ਸੁਰੱਖਿਅਤ ਖੇਤੀ, ਜਿਵੇਂ ਕਿ ਤੁਸੀਂ ਸੁਣਿਆ ਹੀ ਹੋਣਾ ਹੈ, ਜਿਵੇਂ ਨੈਟ ਹਾਊਸ ਦੇ ਵਿੱਚ ਖੇਤੀ ਜਾਂ ਪੋਲੀ ਨੈਟ ਹਾਊਸ ਦੇ ਵਿੱਚ ਖੇਤੀ ਕਿਵੇਂ ਕਰੀਏ। ਇਸ ਖੇਤੀ ਦਾ ਮੁੱਖ ਮੰਤਵ ਇਹ ਹੈ ਕਿ ਇਹਦੇ ਵਿੱਚ ਇੱਕ ਤਾਂ ਝਾੜ ਬਹੁਤ ਵਧੀਆ ਆਉਂਦਾ ਹੈ, ਅਗੇਤੀ ਤੁਸੀਂ ਤਿਆਰ ਕੋਈ ਸਬਜ਼ੀ ਕਰ ਸਕਦੇ ਹੋ। ਅਤੇ ਜਿਵੇਂ ਕਿ ਤੁਸੀਂ ਦੇਖਦੇ ਹੋ ਪੰਜਾਬ ਦੇ ਵਿੱਚ ਜਿਵੇਂ ਕਿ ਮਾਰੂ ਵਾਤਾਵਰਨ ਰਹਿੰਦਾ ਹੈ ਸਾਡਾ, ਗਰਮੀਆਂ ਦੇ ਵਿੱਚ ਬਹੁਤ ਗਰਮੀ ਅਤੇ ਸਰਦੀਆਂ ਦੇ ਵਿੱਚ ਕਾਫੀ ਜ਼ਿਆਦਾ ਸਰਦੀ ਹੁੰਦੀ ਹੈ। ਇਸ ਤਰ੍ਹਾਂ ਦੇ ਜਿਹੜਾ ਕਲਾਈਮੇਟ ਹੈ, ਇਹਦੇ ਵਿੱਚ ਅਸੀਂ ਥੋੜ੍ਹਾ ਮੋਡੀਫਿਕੇਸ਼ਨ ਕਰਕੇ ਬਹੁਤੀ ਜ਼ਿਆਦਾ ਸਰਦੀ ਜਾਂ ਬਹੁਤੀ ਜ਼ਿਆਦਾ ਗਰਮੀ ਤੋਂ ਅਸੀਂ ਕ੍ਰੌਪ ਨੂੰ ਜਿਹੜੀ ਆਪਣੀ ਫਸਲ ਨੂੰ ਬਚਾ ਸਕਦੇ ਹਾਂ ਅਤੇ ਲੰਬੇ ਸਮੇਂ ਤੱਕ ਜਿਹੜਾ ਹੈ ਉਹਦਾ ਜਿਹੜਾ ਹੈ ਉਹ ਖੇਤੀ ਕਰ ਸਕਦੇ ਹਾਂ। ਇੱਕ ਤਰ੍ਹਾਂ ਕਹਿ ਲਓ ਤੁਸੀਂ ਜਿਹੜੀ ਉਹ ਕ੍ਰੌਪ ਦੀ ਜਿਹੜੀ ਹੈ ਲਾਈਫ ਸਾਈਕਲ ਵਧਾ ਸਕਦੇ ਹਾਂ, ਉਹਦਾ ਜੀਵਨ ਚੱਕਰ ਜਿਹੜਾ ਉਹ ਵਧਾ ਸਕਦੇ ਹਾਂ। ਕਿਉਂਕਿ ਅਸੀਂ ਜੀਵਨ ਚੱਕਰ ਵਧਾਉਂਦੇ ਹਾਂ, ਇਸ ਕਰਕੇ ਜਿਹੜਾ ਝਾੜ ਇਹਦੇ ਵਿੱਚ ਜ਼ਿਆਦਾ ਆਉਂਦਾ ਹੈ। ਕੁਛ ਤਾਂ ਅਗੇਤਾ ਕਰਕੇ ਜ਼ਿਆਦਾ ਆਉਂਦਾ ਅਤੇ ਕੁਛ ਜਿਹੜਾ ਹੈਗਾ ਉਹ ਅਸੀਂ ਲੰਬੇ ਸਮੇਂ ਤੱਕ ਇਹਨੂੰ ਜਦੋਂ ਗਰਮੀ ਹੁੰਦੀ ਹੈ ਉਦੋਂ ਤੱਕ ਲੈ ਜਾਂਦੇ ਹਾਂ ਤਾਂ ਵੀ ਜਿਹੜਾ ਝਾੜ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਇਹਦਾ ਇਹ ਵੀ ਫਾਇਦਾ ਹੈ ਕਿ ਥੋੜ੍ਹੇ ਜਗ੍ਹਾ ਦੇ ਵਿੱਚ ਜਿਹੜੇ ਉਹ ਜ਼ਿਆਦਾ ਪ੍ਰੋਡਕਸ਼ਨ ਹੁੰਦਾ ਹੈ। ਜੇ ਆਮ ਖੇਤਾਂ ਨਾਲੋਂ ਲਗਭਗ ਤੁਸੀਂ ਕਹਿ ਲਓ 30 ਤੋਂ 40% ਜ਼ਿਆਦਾ ਝਾੜ ਜਿਹੜਾ ਹੈ ਉਹ ਇਹਨਾਂ ਸਟਰਕਚਰਸ ਦੇ ਵਿੱਚ ਆਉਂਦਾ ਹੈ। ਪੰਜਾਬ ਦੇ ਵਿੱਚ ਕਾਫੀ ਲੋਕੀ ਇਹਦੇ ਵਿੱਚ ਖੇਤੀ ਕਰਦੇ, ਪਰ ਕੁਝ ਖਾਸ ਗੱਲਾਂ ਦਾ ਜਿਹੜਾ ਧਿਆਨ ਰੱਖਣਾ ਸਾਨੂੰ ਬਹੁਤ ਜ਼ਰੂਰੀ ਹੁੰਦਾ ਹੈ। ਜਗ੍ਹਾ ਇਸ ਤਰ੍ਹਾਂ ਦੀ ਹੋਣੀ ਚਾਹੀਦੀ ਜਿੱਥੇ ਕਿ ਛਾਂ ਨਾ ਹੋਏ, ਆਲੇ ਦੁਆਲੇ ਦਰਖਤ ਨਾ ਹੋਣ। ਜਿੱਥੇ ਦਰਖਤ ਹੋਣਗੇ, ਨੋ ਡਾਊਟ ਉੱਥੇ ਜ਼ਿਆਦਾ ਹਵਾ ਚੱਲੇਗੀ। ਹਵਾ ਚੱਲੇਗੀ ਤਾਂ ਇਹਨਾਂ ਦੇ ਜਿਹੜਾ ਫਟਣ ਦਾ ਜਿਹੜਾ ਉਹ ਚਾਂਸ ਜਿਹੜਾ ਬਹੁਤ ਜ਼ਿਆਦਾ ਹੋ ਜਾਂਦਾ ਹੈ। ਇਸ ਕਰਕੇ ਨੇੜੇ ਜਾਂ ਤਾਂ ਕੋਈ ਵਿੰਡ ਬ੍ਰੇਕ ਅਸੀਂ ਲਗਾ ਸਕਦੇ ਹਾਂ ਜਿਹਦੇ ਨਾਲ ਕਿ ਹਵਾ ਰੁਕ ਸਕੇ, ਤੇ ਇਸ ਤੋਂ ਇਲਾਵਾ ਜਿਹੜਾ ਹੈ ਛਾਂ ਨਹੀਂ ਰਹਿਣੀ ਚਾਹੀਦੀ, ਇਹ ਜਿਹੜੀ ਬਹੁਤ ਇੰਪੋਰਟੈਂਟ ਹੈ। ਜਦੋਂ ਅਸੀਂ ਇਹਨੂੰ ਜ਼ਮੀਨ 'ਚ ਲਗਾਉਂਦੇ ਹਾਂ ਤਾਂ ਪੂਰਬ ਤੋਂ ਪੱਛਮ ਵਾਲੀ ਦਿਸ਼ਾ ਜਿਹੜੀ ਹੁੰਦੀ ਹੈ ਉਸ ਤਰ੍ਹਾਂ ਇਹਦਾ ਲੇਆਊਟ ਹੋਣਾ ਚਾਹੀਦਾ ਤਾਂ ਕਿ ਸਾਰਾ ਦਿਨ ਜਿਹੜਾ ਹੈ ਉਹ ਧੁੱਪ ਰਹੇ। ਹਰ ਫਸਲ ਜਿਹੜੀ ਉਹ ਨੈਟ ਹਾਊਸ ਦੇ ਵਿੱਚ ਨਹੀਂ ਹੋ ਸਕਦੀ। ਇਹਦਾ ਇਹ ਕਾਰਨ ਹੁੰਦਾ ਹੈ ਕਿ ਕਈ ਵਾਰ ਜਿਵੇਂ ਦੋ ਤਰ੍ਹਾਂ ਦੀ ਫਸਲਾਂ ਹੁੰਦੀਆਂ, ਸੈਲਫ ਪੋਲੀਨੇਟਿਡ ਤੇ ਕ੍ਰਾਸ ਪੋਲੀਨੇਟਿਡ। ਖਾਸ ਕਰ ਜਿਹੜੀ ਕ੍ਰਾਸ ਪੋਲੀਨੇਟਿਡ ਹੁੰਦੀ ਹੈ ਉਹਦੇ 'ਚ ਪੋਲੀਨੇਸ਼ਨ ਦੀ ਜਿਹੜੀ ਪ੍ਰੋਬਲਮ ਹੋ ਜਾਂਦੀ ਹੈ, ਜਿਸ ਕਰਕੇ ਉਹਨਾਂ ਫਸਲਾਂ ਦੇ ਵਿੱਚ ਉਹਨਾਂ ਨੂੰ ਅਸੀਂ ਪੋਲੀ ਹਾਊਸ ਦੇ ਵਿੱਚ ਸਿਫਾਰਿਸ਼ ਨਹੀਂ ਕਰਦੇ। ਤੇ ਖਾਸ ਜ਼ਿਆਦਾਤਰ ਜਿਹੜਾ ਖੀਰਾ ਹੈ, ਟਮਾਟਰ ਹੈ, ਸ਼ਿਮਲਾ ਮਿਰਚ ਹੈ, ਮੇਨ ਜਿਹੜੇ ਲੋਕੀ ਆਮ ਤੌਰ 'ਤੇ ਜਿਹੜੀ ਪਸੰਦ ਕਰਦੇ, ਇਹਨਾਂ ਨੂੰ ਜ਼ਿਆਦਾਤਰ ਨੈਟ ਹਾਊਸ ਦੇ ਵਿੱਚ ਲਗਾਉਂਦੇ ਹੈ। ਤੇ ਇਸ ਤੋਂ ਇਲਾਵਾ ਜਿਹੜੀ ਅਸੀਂ PAU ਨੇ ਇੱਕ ਨਵੀਂ ਫਸਲ ਇਸ ਵਾਰ ਸਿਫਾਰਿਸ਼ ਕੀਤੀ ਹੈ, ਜਿਹਦਾ ਨਾਂ ਕਿ ਫਰਾਸਬੀਨ ਹੈ। ਤੁਸੀਂ ਸੁਣਿਆ ਹੋਣਾ ਫਰੈਂਚ ਬੀਨ ਵੀ ਬੋਲਦੇ ਆ। ਤੇ ਖਾਸ ਕਰ ਤੁਸੀਂ ਜਿਵੇਂ ਸੈਲਡ ਦੇ ਤੌਰ 'ਤੇ, ਸਬਜ਼ੀ ਦੇ ਤੌਰ 'ਤੇ, ਤੇ ਇੱਕ ਪ੍ਰੋਟੀਨੀਸ਼ੀਅਸ ਵੈਜੀਟੇਬਲ ਹੈ, ਇਹਦੀ ਵੀ ਕਾਫੀ ਮਤਲਬ ਡਿਮਾਂਡ ਹੁੰਦੀ ਹੈ। ਤੇ ਇਸ ਕਰਕੇ ਇੱਕ ਜਿਹੜੀ ਹੈ PAU ਨੇ ਨਈ ਜਿਹੜੀ ਫਸਲ ਜਿਹੜੀ ਹੈ ਉਹ ਸਿਫਾਰਿਸ਼ ਕੀਤੀ ਹੈ।
ਕਾਫੀ ਅੱਛਾ ਪ੍ਰੋਫਿਟ ਮਿਲਦਾ ਉਹਦੇ ਵਿੱਚੋਂ। ਤੇ ਮੈਂ ਥੋੜ੍ਹਾ ਜਿਹਾ ਇਸ ਫੀਲਡ ਦੇ ਵਿੱਚ ਮੇਰੀ ਵਾਈਫ ਮੈਨੂੰ ਬਹੁਤ ਹੈਲਪ ਕਰ ਰਹੀ ਹੈ, ਜਿੰਨਾ ਵੀ ਕੰਮ ਕਾਰ ਸਾਰਾ ਉਹ ਦੇਖ ਰਹੇ ਨੇ ਤੇ ਮੈਂ ਮਾਰਕੀਟਿੰਗ ਦੇਖਦਾ ਜਾਂ ਗਰੋਇੰਗ ਸਿਸਟਮ ਦੇਖਦਾ। ਸਭ ਤੋਂ ਵੱਡੀ ਦੇਣ ਮੈਨੂੰ ਅੱਜ ਉਰੇ ਖੜ੍ਹੇ ਕਰਨ ਦੀ ਉਹਨਾਂ ਦੀ, ਮੇਰੀ ਵਾਈਫ ਦੀ ਹੈ, ਗੁਰਪ੍ਰੀਤ ਕੌਰ ਧਾਲੀਵਾਲ, ਜੋ ਮੇਰੇ ਨਾਲ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਜੋੜ ਕੇ ਚੱਲਦੇ ਨੇ। ਤੇ ਮੇਰਾ ਇੱਕ ਬੇਟਾ ਹੈਗਾ, ਉਹ ਮੈਂ ਤਕਰੀਬਨ ਬੋਰਡਿੰਗ ਸਕੂਲ 'ਚ ਪਲੱਸ 2 ਕਰਾ ਕੇ ਤੇ ਹੁਣ ਅੱਗੇ ਆਪਣੀ BBA ਕਰ ਰਿਹਾ ਹੈਗਾ। ਤੇ ਪੋਲੀ ਹਾਊਸ ਦੀ ਗੱਲ ਕਰਦੇ ਹਾਂ, ਮੈਂ ਪਹਿਲਾਂ ਦੱਸਿਆ ਤੁਹਾਨੂੰ, ਮੈਂ ਜਿਵੇਂ ਅਸੀਂ ਕਲਰਡ ਕੈਪਸੀਕਮ ਕਰਦੇ ਸੀ, ਮੈਂ ਉਹ ਦਿੱਲੀ ਮਾਰਕੀਟਿੰਗ ਕੀਤੀ। 5 ਸਟਾਰ ਹੋਟਲ ਨਾਂ ਦੀ ਉਹ ਸੈਲਡ ਹੈ ਤੇ ਤਕਰੀਬਨ ਜ਼ਿਆਦਾ ਡਿਮਾਂਡ ਉਹਦੀ 5 ਸਟਾਰ ਹੋਟਲ ਦੀ ਆ, ਲੋਕਲ ਮਾਰਕੀਟ ਥੋੜ੍ਹੀ ਜਿਹੀ ਘੱਟ ਹੈ। ਫਿਰ ਉਸ ਤੋਂ ਬਾਅਦ ਮੈਂ ਕੁਕੰਬਰ 'ਚ ਆਇਆ, ਜੋ ਤੁਸੀਂ ਅੱਜ ਦੇਖ ਰਹੇ ਹੋ। ਇਹਨੂੰ ਚਾਈਨੀਜ਼ ਵੀ ਕਹਿ ਦਿੰਦੇ ਆ, ਬਿਨਾਂ ਬੀਜ ਵਾਲਾ ਵੀ ਕਹਿ ਦਿੰਦੇ ਆ। ਹਰ ਬੰਦੇ ਨੇ ਇਸ ਦੇ ਅਲੱਗ-ਅਲੱਗ ਆਪਣੇ ਆਪਣੇ ਨਾਮ ਦਿੱਤੇ ਹੋਏ ਨੇ। ਦਰਅਸਲ ਇਹ ਇੰਪੋਰਟਡ ਸੀਡ ਹੈਗਾ, ਸੀਡ ਕਾਫੀ ਮਹਿੰਗਾ ਹੈਗਾ, 6 ਤੋਂ 7 ਰੁਪਏ ਤੇ 8 ਰੁਪਏ ਤੱਕ ਇਹ ਸੀਡ ਮਿਲਦਾ ਹੈਗਾ। ਮੈਂ ਹੁਣ ਪਿਛਲੇ ਤਕਰੀਬਨ 6-7 ਸਾਲਾਂ ਤੋਂ ਮੈਂ ਟੋਟਲ ਖੀਰੇ ਦੀ ਇਹੀ ਕ੍ਰੌਪ ਕਰ ਰਿਹਾ ਹੈਗਾ। ਇਹਦੀ ਮਾਰਕੀਟਿੰਗ ਦੀ ਕੋਈ ਮੈਨੂੰ ਦਿੱਕਤ ਨਹੀਂ ਬਹੁਤੀ ਆ ਰਹੀ ਤੇ ਲੋਕਲ ਮਾਰਕੀਟਿੰਗ ਹੈਗੀ ਆ। ਮੇਰੀ ਮਾਰਕੀਟਿੰਗ ਚੰਡੀਗੜ੍ਹ ਹੈਗੀ ਆ, ਲੁਧਿਆਣਾ ਹੈਗਾ, ਖੰਨਾ, ਮਲੇਰਕੋਟਲਾ, ਇਹ ਮੰਡੀਆਂ 'ਚ ਮੇਰੀ ਮਾਰਕੀਟਿੰਗ ਹੈਗੀ ਆ। ਤੇ ਖੀਰਾ ਹਰ ਕੋਈ ਬੰਦਾ ਖਾਣ ਲਈ ਪਸੰਦ ਕਰਦਾ।
ਫਿਰ ਉਸ ਤੋਂ ਅਗਲਾ ਜਿਹੜਾ ਇੰਪੋਰਟੈਂਟ ਚੀਜ਼ ਹੁੰਦੀ ਹੈ ਕਿ ਕਿਸਮਾਂ ਦੀ ਚੋਣ। ਤੁਸੀਂ ਫਸਲ ਚੋਣ ਕਰ ਲਈ, ਫਿਰ ਤੁਹਾਨੂੰ ਕਿਸਮਾਂ ਦੀ ਚੋਣ ਦੀ ਲੋੜ ਪੈਂਦੀ ਹੈ, ਕਿਉਂਕਿ ਪੋਲੀ ਹਾਊਸ ਦੀਆਂ ਜਿਹੜੀ ਕਿਸਮਾਂ ਹੁੰਦੀਆਂ ਉਹ ਖੁੱਲ੍ਹੇ ਖੇਤਾਂ ਨਾਲੋਂ ਵੱਖ ਹੁੰਦੀਆਂ। ਜੇਕਰ ਅਸੀਂ ਟਮਾਟਰਾਂ ਦੀ ਗੱਲ ਕਰੀਏ, ਖਾਸ ਕਰ ਇਸ ਤਰ੍ਹਾਂ ਦੀ ਕਿਸਮਾਂ ਹੋਣੀ ਚਾਹੀਦੀਆਂ ਜਿਵੇਂ ਕਿ ਜਿਹੜੀ ਕਿ ਵਰਟੀਕਲ, ਮਤਲਬ ਕਹਿ ਲਓ ਖੜੀ ਖੇਤੀ। ਵਰਟੀਕਲ ਦਾ ਮਤਲਬ ਇੱਕ ਤਰ੍ਹਾਂ ਮਤਲਬ ਲੰਬੀ ਬੇਲ ਵਾਲੀ ਵੀ ਤੁਸੀਂ ਕਹਿ ਸਕਦੇ ਹੋ। ਜਿਵੇਂ ਐਗਜ਼ਾਮਪਲ ਦੇ ਤੌਰ 'ਤੇ ਟਮਾਟਰਾਂ ਦੀ ਇਸ ਤਰ੍ਹਾਂ ਦੀ ਕਿਸਮਾਂ ਅਸੀਂ ਲਗਾਉਣੀਆਂ ਜਿਨ੍ਹਾਂ ਜਿਹੜੀ ਕਿ ਬੇਲ ਵਾਲੀਆਂ ਹੋਣ, ਤੇ ਜਿਹਦੇ ਵਿੱਚ ਸਾਡੇ ਕੋਲ PAU ਦੇ ਵਿੱਚ 6 ਕਿਸਮਾਂ ਹੈਗੀਆਂ: ਪੰਜਾਬ ਗੌਰਵ, ਪੰਜਾਬ ਸਰਤਾਜ, ਪੰਜਾਬ ਰੈੱਡ ਚੈਰੀ, ਪੰਜਾਬ ਸੋਨਾ ਚੈਰੀ ਤੇ ਪੰਜਾਬ ਕੇਸਰ ਚੈਰੀ। ਇਹ ਕਿਸਮਾਂ ਹੈਗੀਆਂ ਸਾਡੀਆਂ ਵੱਖ-ਵੱਖ, ਤੇ ਇਹ ਜਿਹੜੀ ਕਿਸਮਾਂ ਟਮਾਟਰਾਂ ਦੇ ਵਿੱਚ ਹੈ। ਫਿਰ ਇਸੇ ਤਰ੍ਹਾਂ ਖੀਰੇ ਦੇ ਵਿੱਚ ਸਾਡੇ ਕੋਲ ਜਿਹੜੀ ਹੈ ਦੋ ਕਿਸਮਾਂ ਹੈਗੀਆਂ। PKH 11 ਸਾਡਾ ਹਾਈਬ੍ਰਿਡ ਹੈ, ਜਿਹੜਾ ਦੂਜਾ ਜਿਹੜੀ ਕਿਸਮ ਹੈਗੀ ਹੈ ਪੰਜਾਬ ਖੀਰਾ 1 ਹੈ। ਸਾਡੀ ਜਿਹੜੀ ਕਿਸਮਾਂ ਹੈਗੀਆਂ ਜਿਹੜੀ ਹੈ ਉਹ ਜ਼ਿਆਦਾ ਬੈਟਰ ਹਨ ਕਿ ਜਿਹੜੀ ਬਾਹਰ ਵਾਲੀ ਕਿਸਮਾਂ ਹੈ, ਜੇਕਰ ਤੁਸੀਂ ਦੇਖੋਗੇ ਉਹਨਾਂ ਦਾ ਸੀਡ ਕਾਫੀ ਜ਼ਿਆਦਾ ਜਿਹੜਾ ਉਹ ਐਕਸਪੈਂਸਿਵ ਹੁੰਦਾ ਹੈ, ਮਹਿੰਗਾ ਹੁੰਦਾ ਹੈ, ਜਿਹੜਾ ਕਿ PAU ਦਾ ਸੀਡ ਕਾਫੀ ਸਸਤਾ ਹੁੰਦਾ ਹੈ। ਜੇਕਰ ਅਸੀਂ ਖੀਰੇ ਦਾ ਐਗਜ਼ਾਮਪਲ ਲੈ ਲਈਏ ਤਾਂ ਇੱਕ ਜਿਹੜਾ ਬਾਹਰ ਤੋਂ ਜਦੋਂ ਅਸੀਂ ਕੋਈ ਸੀਡ ਲੈਂਦੇ ਹਾਂ ਤਾਂ ਲਗਭਗ 7 ਤੋਂ 8 ਰੁਪਏ ਦਾ ਜਿਹੜਾ ਇੱਕ ਸੀਡ ਪੈਂਦਾ, ਜਿਹੜਾ ਸਾਡਾ ਜਿਹੜਾ 1 ਰੁਪਈਏ ਸੀਡ ਪੈਂਦਾ। ਇਸ ਕਰਕੇ ਤੁਸੀਂ ਕਹਿ ਲਓ ਕਿ ਕਾਫੀ ਜ਼ਿਆਦਾ ਸੀਡ ਦੇ ਵਿੱਚ ਹੀ ਜਿਹੜਾ ਹੈ ਉਹ ਮਤਲਬ ਸਾਨੂੰ ਇੱਕ ਮਾਰਜਨ ਮਿਲ ਜਾਂਦਾ ਹੈ। ਜੇਕਰ ਅਸੀਂ ਝਾੜ ਦੀ ਗੱਲ ਕਰੀਏ ਤਾਂ ਆਲਮੋਸਟ ਬਰਾਬਰ ਜਿਹਾ ਹੀ ਹੁੰਦਾ ਹੈ। ਸ਼ਿਮਲਾ ਮਿਰਚ ਵੀ ਇੱਕ ਬਹੁਤ ਅੱਛੀ ਫਸਲ ਹੈਗੀ ਹੈ। ਇਹਦੇ ਵਿੱਚ ਸਾਡੇ ਕੋਲ ਜਿਹੜੀ PAU ਦੀ ਕਿਸਮ ਹੈਗੀ ਹੈ PSM 1 ਹੈ, ਠੀਕ ਹੈ। ਇਹਦਾ ਇਹ ਫਾਇਦਾ ਹੈ ਕਿ ਇਹਦਾ ਅਸੀਂ ਬੀਜ ਪੰਜਾਬ ਦੇ ਵਿੱਚ ਤਿਆਰ ਕਰ ਸਕਦੇ ਹਾਂ, ਜਦੋਂ ਕਿ ਜਿਹੜੀ ਆਮ ਤੌਰ 'ਤੇ ਜਿਹੜੀ ਬਾਹਰ ਜਿਹੜੀ ਕਿਸਮਾਂ ਹੈਗੀਆਂ, ਜਿਵੇਂ ਕਿ ਇੰਦਰਾ ਕਾਫੀ ਲੋਕੀ ਲਾਉਂਦੇ ਹੈ, ਜਾਂ ਔਰੋਬੈਲੀ ਹੈ, ਬੋਂਬੀ ਹੈ, ਇਹ ਕਲਰਡ ਕਿਸਮਾਂ ਹੈਗੀਆਂ ਜਿਹੜੀ ਕਿ ਜ਼ਿਆਦਾਤਰ ਨੈਟ ਹਾਊਸ ਦੇ ਵਿੱਚ ਲੱਗਦੀਆਂ, ਤੇ ਇਹਨਾਂ ਦਾ ਵੀ ਬੀਜ ਬਹੁਤ ਮਹਿੰਗਾ ਹੁੰਦਾ ਤੇ ਅਸੀਂ ਇਹਨਾਂ ਨੂੰ ਆਪਣੇ ਜਿਹੜੇ ਹਾਲਾਤਾਂ, ਜਿਹੜੇ ਪੰਜਾਬ ਦੇ ਮੌਸਮੀ ਹਾਲਾਤ ਹੁੰਦੇ, ਉਹਦੇ 'ਚ ਅਸੀਂ ਇਹਨੂੰ ਤਿਆਰ ਨਹੀਂ ਕਰ ਸਕਦੇ ਇਹਨਾਂ ਦਾ ਵੀ। ਇੱਕ ਤਾਂ ਨੈਟ ਹਾਊਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਕਿ ਆਮ ਤੌਰ 'ਤੇ ਲੋਕੀ ਭੁੱਲ ਜਾਂਦੇ ਆ, ਧਿਆਨ ਨਹੀਂ ਰੱਖਦੇ, ਇਹਦੀ ਸੈਨੀਟੇਸ਼ਨ ਜਾਂ ਸਾਫ਼ ਸਫਾਈ। ਜੇਕਰ ਅਸੀਂ ਕਹੀਏ ਵੀ ਸਾਡੇ ਕੋਈ ਕਿਸ ਟੈਕਨੋਲੋਜੀ ਨਹੀਂ ਚੱਲਦੀ ਤੇ ਬਾਹਰ ਜ਼ਿਆਦਾ ਕਿਉਂ ਚੱਲਦੀ ਹੈ? ਕਿਉਂਕਿ ਅਸੀਂ ਜਦੋਂ ਵੀ ਅਸੀਂ ਖੇਤੀਬਾੜੀ ਕਰਦੇ ਹਾਂ, ਅਸੀਂ ਬਹੁਤ ਸਾਰੀ ਛੋਟੀ ਛੋਟੀ ਗੱਲਾਂ ਦਾ ਧਿਆਨ ਨਹੀਂ ਰੱਖਦੇ। ਜੇਕਰ ਅਸੀਂ ਦੇਖੀਏ ਤਾਂ ਜੇ ਪ੍ਰਾਈਵੇਟ ਸੈਕਟਰ 'ਚ ਵੀ ਤੁਸੀਂ ਦੇਖੋਗੇ ਤਾਂ ਲੋਕੀ ਬਹੁਤ ਜ਼ਿਆਦਾ ਜਦੋਂ ਤੁਸੀਂ ਨੈਟ ਹਾਊਸ ਉਹਨਾਂ ਦੇ ਸਕਸੈਸਫੁਲ ਹੈਗੇ, ਜਦੋਂ ਕਿ ਕਈ ਵਾਰ ਅਸੀਂ ਫਾਰਮਰ ਲਗਾਉਂਦੇ ਤਾਂ ਉਹਨਾਂ ਦੇ ਇਤਨੇ ਕਾਮਯਾਬ ਨਹੀਂ ਹੁੰਦੇ। ਉਹਦਾ ਮੇਨ ਕਾਰਨ ਇਹ ਹੁੰਦਾ ਕਿ ਅਸੀਂ ਸਾਫ਼ ਸਫਾਈ ਨਹੀਂ ਰੱਖਦੇ। ਇਹਦੇ 'ਚ ਸਾਫ਼ ਸਫਾਈ, ਜੁੱਤੇ ਤੁਹਾਡੇ ਦੇ ਅੰਦਰ ਆਉਣ ਵਾਸਤੇ ਅਲੱਗ ਹੋਣੇ ਚਾਹੀਦੇ, ਬਾਹਰ ਕੋਈ ਵੀ ਚੀਜ਼ ਜਿਹੜੀ ਬਾਹਰ ਦੀ ਅੰਦਰ ਨਹੀਂ ਆਉਣੀ ਚਾਹੀਦੀ। ਦਰਵਾਜ਼ੇ ਕੋਈ ਇਹ ਨਹੀਂ ਕਿ ਫਟ ਗਿਆ ਤੇ ਫਿਰ ਉਹਨੂੰ ਸੀਓ ਨਾ, ਉਹਨੂੰ ਟਾਈਮਲੀ ਇਨਸਪੈਕਸ਼ਨ ਕਰਦੇ ਰਹੋ। ਫਿਰ ਇਸ ਤੋਂ ਇਲਾਵਾ ਜਦੋਂ ਵੀ ਕੋਈ ਚੀਜ਼ ਜਿਵੇਂ ਨੈਟ ਵਗੈਰਾ ਦੀ ਫਟ ਜਾਂਦੀ ਤਾਂ ਟਾਈਮਲੀ ਸੀ ਦਿਓ, ਠੀਕ ਹੈ, ਤਾਂ ਕਿ ਕੋਈ ਵੀ ਕੀੜਾ ਮਕੌੜਾ ਅੰਦਰ ਨਾ ਆਵੇ। ਹੁਣ ਜੇਕਰ ਅਸੀਂ ਕਹਿੰਦੇ ਹਾਂ ਵੀ ਇਹਦਾ ਕਲਾਈਮੇਟ, ਕਿਉਂਕਿ ਮੈਂ ਤੁਹਾਨੂੰ ਸ਼ੁਰੂ 'ਚ ਵੀ ਇਹ ਗੱਲ ਕਹੀ ਹੈ ਵੀ ਅਸੀਂ ਇਹਦੇ 'ਚ ਬੇਸਿਕਲੀ ਕਲਾਈਮੇਟ ਨੂੰ ਥੋੜ੍ਹਾ ਮਾਈਕਰੋ ਕਲਾਈਮੇਟ ਨੂੰ ਜਿਹੜਾ ਉਹ ਮੋਡੀਫਾਈ ਕਰਦੇ ਹਾਂ। ਜਦੋਂ ਮੋਡੀਫਾਈ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਅਸੀਂ ਬਹੁਤ ਹੀ ਮਤਲਬ ਕਹਿ ਲਓ ਵੀ ਜਿਹੜਾ ਜੇ ਕਲਾਈਮੇਟ ਉਹ ਕ੍ਰੌਪ ਲਈ ਸੁਟੇਬਲ ਹੈ ਤਾਂ ਕੀੜੇ ਮਕੌੜੇ ਲਈ ਵੀ ਸੁਟੇਬਲ ਹੋਗਾ। ਇੱਕ ਵਾਰੀ ਵੀ ਕੀੜਾ ਅੰਦਰ ਆ ਗਿਆ ਤਾਂ ਫਿਰ ਉਹਨੂੰ ਮਾਰਨਾ ਮੁਸ਼ਕਿਲ ਹੋ ਜਾਂਦਾ ਹੈ। ਇਸ ਕਰਕੇ ਦਰਵਾਜ਼ਾ ਜਿਹੜਾ ਹਮੇਸ਼ਾ ਬੰਦ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਦੇਖੋਗੇ ਤਾਂ ਡਬਲ ਡੋਰ ਇਹਦੇ 'ਚ ਸਿਫਾਰਿਸ਼ ਕੀਤਾ ਜਾਂਦਾ ਹੈ। ਤੇ ਇਸ ਕਰਕੇ ਸਾਫ਼ ਸਫਾਈ ਮੇਨਲੀ, ਜਿਵੇਂ ਖਾਸ ਕਰ ਆਲੇ ਦੁਆਲੇ ਲਗਭਗ 1 ਤੋਂ 1.5 ਫੁੱਟ, 1 ਮੀਟਰ ਤੱਕ ਜਿਹੜੀ ਹੈ ਸਾਈਡਾਂ 'ਚ ਜਗ੍ਹਾ ਰੱਖਣੀ ਚਾਹੀਦੀ ਜਦੋਂ ਅਸੀਂ ਲੇਆਊਟ ਕਰਦੇ ਹਾਂ, ਕਿਉਂਕਿ ਮੈਂ ਲੇਆਊਟ ਨਾਲ ਹੀ ਤੁਹਾਡੇ ਨਾਲ ਜਿਹੜੀ ਇਹ ਗੱਲ ਕਰ ਰਹੀ ਸੀ। ਤੇ ਆਲੇ ਦੁਆਲੇ ਵੀ ਸਾਫ਼ ਸਫਾਈ ਹੋਣੀ ਚਾਹੀਏ। ਆਲੇ ਦੁਆਲੇ ਵੀ ਕਿਤੇ ਕੋਈ ਜਿਵੇਂ ਘਾਹ ਆਮ ਤੌਰ ਤੇ ਹੁੰਦਾ ਹੈ ਜਾਂ ਇਸ ਤਰ੍ਹਾਂ ਦੀ ਸਾਫ਼ ਸਫਾਈ ਜਿਹੜੀ ਰੱਖਣੀ ਚਾਹੀਦੀ ਹੈ।
ਪੌਲੀ ਹਾਊਸ ਵਿੱਚ ਵਧੇਰੇ ਮੁਨਾਫਾ ਦੇਣ ਵਾਲੀਆਂ ਫਸਲਾਂ ਦੀ ਕਾਸ਼ਤ ਕਰਕੇ ਆਰਥਿਕ ਪੱਖੋਂ ਤਾਂ ਮਜ਼ਬੂਤ ਹੋਇਆ ਹੀ ਜਾ ਸਕਦਾ ਹੈ, ਨਾਲ ਹੀ ਇਹ ਖੇਤੀ ਖੁੱਲ੍ਹੀ ਖੇਤੀ ਨਾਲੋਂ ਜ਼ਿਆਦਾ ਸੁਰੱਖਿਅਤ ਵੀ ਹੁੰਦੀ ਏ। ਇਸ ਖੇਤੀ ਵਿੱਚ ਫਸਲਾਂ ਨੂੰ ਕੀੜੇ ਮਕੌੜੇ ਅਤੇ ਬਿਮਾਰੀਆਂ ਵੀ ਘੱਟ ਲੱਗਦੀਆਂ ਹਨ। ਇਸ ਤਰ੍ਹਾਂ ਖੇਤੀ ਵਿੱਚ ਆਮਦਨ ਦੇ ਵਾਧੇ ਦੇ ਨਾਲ-ਨਾਲ ਖੇਤੀ ਖਰਚੇ ਵੀ ਬਹੁਤ ਘੱਟ ਜਾਂਦੇ ਹਨ।
ਜਿਹੜੀ ਪੌਲੀ ਹਾਊਸ ਤੇ ਨੈਟ ਹਾਊਸ ਦੀ ਫਾਰਮਿੰਗ ਹੈਗੀ ਆ, ਇਹ ਆਉਣ ਵਾਲੇ ਸਮੇਂ ਦਾ ਇੱਕ ਭਵਿੱਖ ਹੈਗਾ। ਨੈਟ ਹਾਊਸ ਦੇ ਵਿੱਚ ਵੀ ਜਿੰਨਾ ਵੀ ਆਪਾਂ ਕਹਿ ਲਈਏ ਕੋਈ ਇਨਸੈਕਟ ਆਉਂਦਾ ਬਾਹਰਲਾ, ਫਿਰ ਇਨਸੈਕਟ ਨੂੰ ਮਾਰਨ ਵਾਸਤੇ ਅਸੀਂ ਜਿੰਨੇ ਕੈਮੀਕਲ ਯੂਜ਼ ਕਰਦੇ ਹਾਂ, ਦਵਾਈਆਂ ਯੂਜ਼ ਕਰਦੇ ਹਾਂ, ਫਿਰ ਉਹ ਸਾਡੇ ਮਨੁੱਖਾਂ ਦੇ ਨੂੰ ਆਉਂਦੀਆਂ ਨੇ, ਖਾਂਦੇ ਹਾਂ ਅਤੇ ਅੰਦਰ ਚਲੀਆਂ ਜਾਂਦੀਆਂ ਨੇ। ਉਹ ਸਾਨੂੰ ਬਹੁਤ ਜ਼ਿਆਦਾ ਪ੍ਰਭਾਵਿਤ ਕਰ ਰਹੀਆਂ ਨੇ, ਬਹੁਤ ਨੁਕਸਾਨ ਦੇ ਰਹੀਆਂ ਨੇ। ਜੋ ਆਉਣ ਵਾਲਾ ਸਮਾਂ ਹੈਗਾ ਉਹ ਪੌਲੀ ਹਾਊਸ ਅਤੇ ਨੈਟ ਹਾਊਸ ਦਾ ਹੈਗਾ, ਜਿਹੜਾ ਕਿ ਸੇਫ ਪ੍ਰੋਡਿਊਸ, ਸੇਫ ਸਾਰਾ ਕੁਛ ਹੈਗਾ। ਇਹਦੇ ਵਿੱਚ ਜ਼ਹਿਰਾਂ ਦਾ ਛਿੜਕਾਅ ਬਹੁਤ ਘੱਟ ਹੁੰਦਾ। ਉਹਦਾ ਕਾਰਨ ਇਹ ਹੈਗਾ ਵੀ ਜਿੰਨਾ ਵੀ ਕੋਈ ਕੀਟ ਪਤੰਗਾ ਹੈਗਾ, ਕੋਈ ਕਿਸੇ ਤਰ੍ਹਾਂ ਦਾ ਵੀ, ਉਹ ਪੌਲੀ ਹਾਊਸ ਦੇ ਅੰਦਰ ਨਹੀਂ ਆਉਂਦਾ ਅਤੇ ਯੀਲਡ ਵੀ ਸਾਨੂੰ ਕਾਫੀ ਅੱਛੀ ਮਿਲ ਜਾਂਦੀ ਹੈ। ਇਹਦਾ ਤਕਰੀਬਨ ਪ੍ਰੋਫਿਟ ਬਹੁਤ ਅੱਛਾ ਹੈਗਾ। ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਅੱਛੀ ਫਾਰਮਿੰਗ ਹੋ ਸਕਦੀ ਹੈ, ਸਾਡੇ ਪੰਜਾਬ ਲਈ ਬਹੁਤ ਕੁਛ ਹੋ ਸਕਦਾ। ਅਤੇ ਕੱਲ੍ਹ ਜੇ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਗੁਆਂਢੀ ਦੇਸ਼ ਸੂਬਾ ਦਾ ਬਾਰਡਰ ਖੁੱਲ੍ਹਦਾ, ਸਾਨੂੰ ਹੋਰ ਬਹੁਤ ਜ਼ਿਆਦਾ ਵੱਡੀ ਓਪਰਚੁਨਿਟੀ ਮਿਲ ਸਕਦੀ ਹੈ ਕਾਫੀ ਜ਼ਿਆਦਾ, ਅਤੇ ਉਹਦੇ ਵਿੱਚ ਸਾਨੂੰ ਮਾਰਕੀਟਿੰਗ ਬਹੁਤ ਸੌਖੀ ਹੋ ਜੂ, ਸਾਡੀ ਸ਼ੋਰ ਮਾਰਕੀਟਿੰਗ ਹੋ ਜੂ ਕਾਫੀ ਜ਼ਿਆਦਾ। ਸਬਜ਼ੀਆਂ ਦਾ ਜਿਹੜਾ ਰੇਟ ਹੈਗਾ ਜੀ, ਇਹ ਤਕਰੀਬਨ ਮਾਰਕੀਟਿੰਗ 'ਤੇ ਡਿਪੈਂਡ ਕਰਦਾ ਹੁੰਦਾ ਹੈਗਾ। ਜਦੋਂ ਸਬਜ਼ੀਆਂ ਦਾ 1-2% ਏਰੀਆ ਜ਼ਿਆਦਾ ਹੋ ਜਾਂਦਾ ਤਾਂ ਉਹ ਥੋੜ੍ਹਾ ਰੇਟ ਮਾਰਕੀਟ ਦੇ ਡਿੱਗ ਜਾਂਦੇ ਆ। ਜੇ 1-2% ਸਬਜ਼ੀਆਂ ਦੀ ਕਾਸ਼ਤ ਘੱਟ ਜਾਂਦੀ ਹੈ ਤਾਂ ਰੇਟ ਕਾਫੀ ਅਪ ਹੋ ਜਾਂਦੇ ਆ। ਇਹਦੇ ਵਿੱਚ ਜ਼ਿਆਦਾ ਤੋਂ ਇਹ ਹੈ ਕਿ ਵੀ ਆਪਣੇ ਮਾਰਕੀਟਿੰਗ ਦੀ ਡਿਮਾਂਡ 'ਤੇ ਹੈਗਾ। ਜੇ ਮਾਰਕੀਟ ਦੀ ਡਿਮਾਂਡ ਘੱਟ ਹੈ ਤਾਂ ਰੇਟ ਜ਼ਿਆਦੇ ਨੇ, ਅਤੇ ਜੇ ਤੁਹਾਡੇ ਲਵੇ ਪ੍ਰੋਡਿਊਸ ਜ਼ਿਆਦਾ ਹੈਗਾ, ਮਾਰਕੀਟ ਦੀ ਡਿਮਾਂਡ ਘੱਟ ਜਾਂਦੀ ਹੈ ਤਾਂ ਰੇਟ ਡਾਊਨ ਆ ਜਾਂਦੇ ਨੇ। ਇਹਦੇ ਵਿੱਚ ਕੋਈ ਬਹੁਤੀ ਡਰਨ ਵਾਲੀ ਗੱਲ ਨਹੀਂ ਹੈਗੀ।
ਤਕਰੀਬਨ ਹਫ਼ਤਾ 2 ਹਫ਼ਤੇ ਦੇ ਰੇਟ ਦੀ ਅਪ ਡਾਊਨ ਹੁੰਦੀ ਹੈਗੀ ਆ, ਫਿਰ ਤਕਰੀਬਨ ਸਹੀ ਹੁੰਦਾ। ਤੁਹਾਡਾ ਧਿਆਨ ਜ਼ਿਆਦਾ ਸਾਡਾ ਹੈਗਾ ਪੈਦਾਵਾਰ ਕਰਨ 'ਤੇ, ਕ੍ਰੌਪ ਨੂੰ ਸਹੀ ਤਰੀਕੇ ਨਾਲ ਮੈਨੇਜ ਕਰਨ 'ਤੇ। ਸਹੀ ਤਰੀਕੇ ਨਾਲ ਮੈਨੇਜ ਕ੍ਰੌਪ ਨੂੰ ਕਰਦੇ ਹਾਂ ਅਤੇ ਉਹਦੀ ਯੀਲਡ, ਝਾੜ ਚੰਗਾ ਆ ਜਾਵੇ ਅਤੇ ਉਹਦਾ ਰੇਟ ਐਵਰੇਜ ਤਕਰੀਬਨ ਫਿਰ ਸਾਨੂੰ ਵਾਰਾ ਖਾ ਜਾਂਦਾ ਹੈਗਾ। ਜੇ ਅਸੀਂ ਆਪਣੀ ਕ੍ਰੌਪ ਦਾ ਜ਼ਿਆਦਾ ਖਿਆਲ ਨਹੀਂ ਕਰਦੇ, ਤਕਰੀਬਨ ਧਿਆਨ ਨਹੀਂ ਦਿੰਦੇ ਪੂਰਾ ਪ੍ਰੋਪਰ, ਫਿਰ ਉੱਥੇ ਕਈ ਵਾਰ ਆਪਾਂ ਰੇਟ ਨਾਲ ਕੰਪੈਰੀਜ਼ਨ ਕਰਨ ਲੱਗ ਜਾਂਦੇ ਹਾਂ ਵੀ ਇਸ ਵਾਰ ਸਾਨੂੰ ਲੋਸ ਹੋ ਗਿਆ ਅਤੇ ਘਾਟਾ ਪੈ ਗਿਆ। ਉਹਦੇ ਵਿੱਚ ਇਹ ਹੁੰਦਾ ਕਾਰਨ ਕੀ ਹੈ ਵੀ ਤੁਹਾਡੀ ਯੀਲਡ ਪ੍ਰੋਪਰ ਨਹੀਂ ਆਈ, ਤੁਸੀਂ ਪ੍ਰੋਪਰ ਉਹਦੀ ਦੇਖਭਾਲ ਨਹੀਂ ਕੀਤੀ ਹੈਗੀ, ਉੱਥੇ ਕਈ ਵਾਰ ਸਮੱਸਿਆਵਾਂ ਆ ਜਾਂਦੀਆਂ ਹੈਗੀਆਂ ਨੇ।
ਜਦੋਂ ਤੁਸੀਂ ਬਿਜਾਈ ਕਰਦੇ ਹੋ, ਚਾਹੇ ਖੀਰਾ ਹੈ, ਟਮਾਟਰ ਹੈ, ਚਾਹੇ ਫਰੈਂਚ ਬੀਨ ਵੀ ਹੈ, ਇਹ ਬੈੱਡਾਂ 'ਤੇ ਹੀ ਅਸੀਂ ਸਿਫਾਰਿਸ਼ ਕਰਦੇ ਹਾਂ। ਜਿਵੇਂ ਕਿਉਂਕਿ ਲੰਬੀ ਇਹਦੀ ਬੇਲ ਹੁੰਦੀ ਹੈ ਤਿੰਨੋਂ ਚਾਰਾਂ ਸਬਜ਼ੀਆਂ ਦੀ, ਤੇ ਇਸ ਕਰਕੇ ਜਿਹੜਾ 90 ਸੈਂਟੀਮੀਟਰ ਤੋਂ ਲੈ ਕੇ 120 ਸੈਂਟੀਮੀਟਰ ਤੱਕ ਅਸੀਂ ਜਿਹੜੀ ਇਹਦੀ ਚੌੜਾਈ ਹੁੰਦੀ ਹੈ ਬੈੱਡ ਦੀ। ਜਦੋਂ ਅਸੀਂ 90 ਸੈਂਟੀਮੀਟਰ ਕਹਿੰਦੇ ਹਾਂ ਤਾਂ ਇੱਕ ਲਾਈਨ ਜਿਹੜੀ ਲੱਗਦੀ ਹੈ, ਜੇ ਅਸੀਂ 120 ਸੈਂਟੀਮੀਟਰ ਕਹਿੰਦੇ ਹਾਂ ਤਾਂ ਲਗਭਗ ਦੋ ਲਾਈਨਾਂ ਇੱਕ ਬੈੱਡ 'ਤੇ ਜਿਹੜੀ ਹੈ ਉਹ ਤੁਸੀਂ ਕਹਿ ਲਓ ਡਬਲ ਜੋੜੀ ਜੋੜੀ ਦੇ ਵਿੱਚ ਜਿਹੜੀ ਹੈ ਉਹ ਬੂਟੇ ਲੱਗ ਜਾਂਦੇ, ਤੇ ਬੂਟੇ ਦਾ ਬੂਟਾ ਜਿਹੜਾ ਫਾਸਲਾ ਹੁੰਦਾ ਲਗਭਗ 1 ਫੁੱਟ ਤੁਸੀਂ ਰੱਖ ਸਕਦੇ ਹੋ। ਤੇ ਇਹਨੂੰ ਮਤਲਬ ਜਦੋਂ ਚਾਹੇ ਟਮਾਟਰ ਹੈ, ਚਾਹੇ ਖੀਰਾ ਹੈ, ਇਹਨਾਂ ਦੀ ਤਾਂ ਤੁਸੀਂ ਜਿਹੜੀ ਪਨੀਰੀ ਤਿਆਰ ਕਰਕੇ ਜਿਹੜੀ ਹੈ ਉਹ ਲਗਾਣੀ ਹੁੰਦੀ ਹੈ, ਠੀਕ ਹੈ। ਟਰੇਆਂ ਦੇ ਵਿੱਚ ਜਿਹੜੀ ਕੋਕੋਪੀਟ, ਵਰਮੀਕੁਲਾਈਟ ਹੈ, ਪਰਲਾਈਟ, ਜਿਹੜੀ ਵੀ ਇਹ ਤਿੰਨ ਚੀਜ਼ਾਂ ਹੁੰਦੀਆਂ, ਇਹਨਾਂ ਨੂੰ ਮਿਕਸ ਕਰਕੇ ਤੁਸੀਂ ਜਿਹੜਾ ਹੈ ਮੀਡੀਆ ਬਣਾ ਕੇ ਟਰੇਆਂ ਦੇ ਵਿੱਚ ਸਤੰਬਰ ਅਕਤੂਬਰ ਦੇ ਵਿੱਚ ਜਿਹੜੀ ਹੈ ਬਿਜਾਈ ਸ਼ੁਰੂ ਕਰ ਸਕਦੇ ਹੋ, ਠੀਕ ਹੈ। ਤੇ ਅਕਤੂਬਰ ਨਵੰਬਰ ਦੇ ਵਿੱਚ ਜਿਹੜੀ ਤੁਸੀਂ ਅੱਗੇ ਇਹਨੂੰ ਟਰਾਂਸਪਲਾਂਟ ਕਰ ਸਕਦੇ ਹੋ। ਜਿਵੇਂ ਕਿ ਜੇਕਰ ਅਸੀਂ ਫਰਾਸਬੀਨ ਦੀ ਗੱਲ ਕਰੀਏ, ਇਹਦਾ ਅਸੀਂ ਸਿੱਧਾ ਹੀ ਬੀਜ ਜਿਹੜਾ ਹੈ ਉਹ ਖੇਤ 'ਚ ਲਗਾ ਸਕਦੇ ਹਾਂ, ਠੀਕ ਹੈ। ਡਾਇਰੈਕਟਲੀ ਅਸੀਂ ਬੂਟੇ ਤੋਂ ਬੂਟੇ ਦਾ ਯਹੀ 30 ਸੈਂਟੀਮੀਟਰ ਫਾਸਲਾ ਰੱਖ ਕੇ ਜਾਂ 1 ਫੁੱਟ ਫਾਸਲਾ ਰੱਖ ਕੇ ਤੇ ਲਾਈਨ ਟੂ ਲਾਈਨ ਦਾ ਜਿਹੜਾ ਫਾਸਲਾ ਜਿਹੜਾ ਉਹ ਰੱਖ ਸਕਦੇ ਹਾਂ। ਪੋਲੀਨੇਟ ਹਾਊਸ ਦੇ ਵਿੱਚ ਖਾਸ ਗੱਲ ਇਹ ਵੀ ਰੱਖਣੀ ਚਾਹੀਦੀ ਹੈ ਕਿ ਬਈ ਤੁਸੀਂ ਜਿਹੜਾ ਕੋਸ਼ਿਸ਼ ਕਰੋ ਕਿ ਡ੍ਰਿਪਰ ਦੇ ਰਾਹੀਂ ਤੁਸੀਂ ਜਿਹੜਾ ਉਹ ਸਿੰਚਾਈ, ਜਿਹੜੀ ਪਾਣੀ ਦੇਣਾ ਉਹ ਡ੍ਰਿਪਰ ਦੇ ਰਾਹੀਂ ਦਿਓ, ਤੇ ਈਵਨ ਖਾਦਾਂ ਵੀ ਜਿਹੜੀ ਹੈ ਉਹ ਡ੍ਰਿਪ ਫਰਟੀਗੇਸ਼ਨ ਜਿਹਨੂੰ ਕਹਿੰਦੇ ਆ, ਫਰਟੀਲਾਈਜ਼ਰ ਤੇ ਇਰੀਗੇਸ਼ਨ ਜਿਹੜਾ ਡ੍ਰਿਪਰਸ ਦੇ ਰਾਹੀਂ ਦਿਓ। ਉਹਦੇ ਨਾਲ ਇਹ ਫਾਇਦਾ ਹੁੰਦਾ ਲਗਭਗ 40 ਤੋਂ 50% ਜਿਹੜਾ ਪਾਣੀ ਦੀ ਬਚਤ ਹੁੰਦੀ ਹੈ ਤੇ ਲਗਭਗ 20 ਤੋਂ 30% ਜਿਹੜੀ ਉਹ ਖਾਦਾਂ ਦੀ ਵਰਤੋਂ ਹੁੰਦੀ ਹੈ, ਜਿਹਦੇ ਨਾਲ ਕਿ ਹੋਰ ਵੀ ਬੜੇ ਸਾਰੇ ਫਾਇਦੇ ਕਿ ਜਿਵੇਂ ਨਦੀਨ ਜ਼ਿਆਦਾ ਨਹੀਂ ਹੋਏਗਾ, ਠੀਕ ਹੈ। ਤੇ ਮਤਲਬ ਤੁਹਾਨੂੰ ਬੂਟੇ ਦੀ ਜਿਹੜੀ ਕੁਆਲਿਟੀ, ਫਰੂਟ ਦੀ ਕੁਆਲਿਟੀ ਉਹ ਬੜੀ ਵਧੀਆ ਹੋਏਗੀ, ਬੂਟੇ ਦੀ ਸਿਹਤ ਬਹੁਤ ਵਧੀਆ ਹੋਏਗੀ। ਇਸ ਕਰਕੇ ਕੋਸ਼ਿਸ਼ ਕਰੋ ਕਿ ਤੁਸੀਂ ਫਰਟੀਗੇਸ਼ਨ ਜਾਂ ਡ੍ਰਿਪ ਰਾਹੀਂ ਜਿਹੜਾ ਹੈ ਉਹ ਆਪਣੀ ਖਾਦ ਜਾਂ ਪਾਣੀ ਦਿਓ। ਇਸ ਤੋਂ ਇਲਾਵਾ ਮਲਚਿੰਗ ਬੜੀ ਜ਼ਰੂਰੀ ਹੁੰਦੀ ਹੈ ਇਹਦੇ 'ਚ, ਠੀਕ ਹੈ। ਮਲਚਿੰਗ, ਪਲਾਸਟਿਕ ਦੀ ਮਲਚਿੰਗ ਜਿਹੜੀ ਹੈ ਉਹ ਸਭ ਤੋਂ ਵਧੀਆ ਮੰਨੀ ਜਾਂਦੀ, ਜਿਹੜੀ ਬਲੈਕ ਪੋਲੀਥੀਨ ਮਲਚ ਹੈ। ਖਾਸ ਕਰ ਸਰਦੀਆਂ ਦੇ ਵਿੱਚ ਜਦੋਂ ਟੈਂਪਰੇਚਰ ਬਹੁਤ ਘੱਟ ਜਾਂਦਾ ਹੈ ਤੇ ਉਦੋਂ ਮਲਚਿੰਗ ਦਾ ਬਹੁਤ ਫਾਇਦਾ ਹੁੰਦਾ ਹੈ, ਕਿਉਂਕਿ ਉਹ ਇੱਕ ਤਰ੍ਹਾਂ ਦਾ ਜ਼ਮੀਨ ਨੂੰ ਗਰਮਾਇਸ਼ ਕਰ ਦਿੰਦੀ ਹੈ, ਤੇ ਗਰਮਾਇਸ਼ ਕਰਨ ਨਾਲ ਜਿਹੜੀ, ਕਿਉਂਕਿ ਇਹ ਗਰਮੀਆਂ ਦੀ ਫਸਲਾਂ ਹੈ ਬੇਸਿਕਲੀ, ਤੇ ਇਸ ਕਰਕੇ ਇਹਦਾ ਜਿਹੜਾ ਬਹੁਤ ਫਾਇਦਾ ਹੋ ਜਾਂਦਾ, ਟੈਂਪਰੇਚਰ ਇਨਕਰੀਜ਼ ਕਰਕੇ ਰੱਖਦੀਆਂ।
ਬਾਕੀ ਇਹ ਹੈਗੇ ਵੀ ਮਾਰਕੀਟਿੰਗ ਅਸੀਂ ਖੁਦ ਕਰਦੇ ਹਾਂ ਅਤੇ ਸਵੇਰ ਤੋਂ ਸ਼ਾਮ ਤੱਕ ਵੀ ਟੋਟਲ ਅਸੀਂ ਸਾਰੀ ਸਾਡੇ ਪ੍ਰੋਡਿਊਸ ਜਿੰਨੀ ਵੀ ਹੈਗੀ ਅਸੀਂ ਆਪ ਖੁਦ ਸੇਲ ਕਰਦੇ ਹਾਂ। ਕੁਛ ਮਾਰਕੀਟਿੰਗ ਦੇ ਜਿੰਨੇ ਵੀ ਕੋਈ ਹੈਗੇ ਨੇ, ਬਾਕੀ ਹੈਗੇ ਕਾਫੀ ਵਪਾਰੀ ਹੈਗੇ ਆ, ਸਾਨੂੰ ਡਾਇਰੈਕਟ ਕੰਟੈਕਟ ਕਰਦੇ ਆ, ਡਾਇਰੈਕਟ ਸਾਡੇ ਫਾਰਮ ਤੋਂ ਸਿੱਧੀ ਪ੍ਰੋਡਿਊਸ ਚੁੱਕ ਲੈਂਦੇ ਆ। ਸਾਡੇ ਰੇਟ ਆਪਣੇ ਹੁੰਦੇ ਆ, ਜੋ ਮਾਰਕੀਟਿੰਗ ਦਾ ਰੇਟ ਦੇ ਹਿਸਾਬ ਨਾਲ ਅਸੀਂ ਚੱਲਦੇ ਹੈਗੇ ਆ। ਉਹਨਾਂ ਤੋਂ ਅਸੀਂ ਮਾਰਕੀਟਿੰਗ ਤੋਂ ਰੇਟ ਤੋਂ ਜ਼ਿਆਦਾ ਅਵਾਬੇ ਲੈਂਦੇ ਹੈਗੇ ਆ ਅਸੀਂ। ਬਾਕੀ ਸਾਡੀ ਪ੍ਰੋਡਿਊਸ ਆ ਜਿਹੜੀ ਅਸੀਂ ਪੂਰੀ ਪ੍ਰੋਪਰ ਗ੍ਰੇਡਿੰਗ ਤੇ ਪੈਕਿੰਗ ਤੇ ਸਾਡੀ ਆਪਣੀ ਇਹਦੀ ਜਿੰਨੀ ਵੀ ਹੈਗੀ ਆ ਵੇਟ ਅਸੀਂ ਆਪਣੇ ਫਾਰਮ ਤੋਂ ਕਰਕੇ ਭੇਜਦੇ ਹੈਗੇ ਆ। ਜਿਹੜਾ ਪੈਕਿੰਗ ਜਾਂ ਗ੍ਰੇਡਿੰਗ ਦਾ ਜਿੰਨਾ ਵੀ ਇਹ 'ਚ ਰੋਲ ਹੈਗਾ, ਸਭ ਤੋਂ ਵੱਡਾ ਮੇਰੀ ਵਾਈਫ ਗੁਰਪ੍ਰੀਤ ਕੌਰ ਧਾਲੀਵਾਲ ਦਾ ਹੈਗਾ। ਉਹ ਜਿੰਨਾ ਵੀ ਆਪਣੇ ਸਾਡੇ ਉਰੇ ਵਰਕਰ ਆਉਂਦੇ ਆ ਕੰਮ ਕਰਨ ਵਾਲੇ, ਮੇਰੇ ਪਿੰਡ ਤੋਂ ਹੀ ਆਉਂਦੇ ਆ। ਮੇਰਾ ਪਿੰਡ ਦੇ ਜਿੰਨੇ ਵੀ ਲੋਕਲ ਹੈਗੇ ਆ, ਉਹ ਸਾਡੇ ਲਈ ਕੰਮ ਕਰਦੇ, ਕਾਫੀ ਸਾਲਾਂ ਤੋਂ ਸਾਡੇ ਨਾਲ ਜੁੜੇ ਹੋਏ ਆ, ਫੈਮਿਲੀ ਪਰਿਵਾਰ ਦੀ ਤਰ੍ਹਾਂ ਰਹਿੰਦੇ ਆ। ਮੇਰਾ ਪਿੰਡ 'ਚ ਵੀ ਤਕਰੀਬਨ 18 ਤੋਂ 20 ਲੱਖ ਰੁਪਏ ਮੈਂ ਹਰ ਸਾਲ ਪਿੰਡ ਦੇ ਜਿੰਨੇ ਵੀ ਲੋਕਾਂ ਨੂੰ ਆਉਂਦੇ ਆ, ਉਹ ਮੇਰੇ ਤੋਂ ਆਪਣਾ ਕੰਮ ਕਰਨ ਤੋਂ ਬਾਅਦ ਜਿੰਨਾ ਵੀ ਲੈ ਕੇ ਜਾਂਦੇ ਆ। ਮੇਰਾ ਕੋਸਟ ਪੂਰੀ ਸਾਲ ਦੀ 18 ਤੋਂ 20 ਲੱਖ ਰੁਪਈਆ ਆਉਂਦੀ ਹੈਗੀ ਆ। ਤੇ ਮੈਂ ਗੱਡੀਆਂ ਦੇ ਵਿੱਚ ਲੋਡਿੰਗ ਕਰਵਾ ਕੇ ਤੇ ਉਸ ਤੋਂ ਬਾਅਦ ਮਾਰਕੀਟਿੰਗ ਕਰਨਾ, ਫਸਲ ਦੀ ਜੀ ਦੇਖਭਾਲ ਤੇ ਜਾਣਕਾਰੀ ਸਾਰੀ ਉਹ ਮੈਂ ਕਰਦਾ ਹੈਗਾ। ਅਸੀਂ ਦੋਨੇ ਰਲ ਕੇ ਕਰ ਰਹੇ ਹਾਂ, ਬਹੁਤ ਅੱਛਾ ਲੱਗ ਰਿਹਾ ਜਦੋਂ ਇਕੱਠੇ ਕੰਮ ਕਰਦੇ ਹਾਂ ਸਾਰਾ ਦਿਨ ਲਈ। ਬਹੁਤ ਅੱਛੀ ਸਾਰਾ ਦਿਨ ਹੈ, ਖੁਸ਼ੀ ਦਾ ਮਾਹੌਲ ਬਣਿਆ ਰਹਿੰਦਾ ਹੈਗਾ। 25 ਤੋਂ 30 ਬੰਦੇ ਕੰਮ ਕਰਦੇ ਨੇ ਸਾਡੇ ਲਵੇ ਤੇ ਸਾਰੇ ਆਪਣੇ ਪਿੰਡ ਤੋਂ ਹੀ ਆਉਂਦੇ ਨੇ। ਜੇ ਸਾਨੂੰ ਕੁਝ ਬੰਦਿਆਂ ਦੀ ਲੋੜ ਪੈਂਦੀ ਹੈ ਤਾਂ ਅਸੀਂ ਬਾਹਰ ਤੋਂ ਮੰਗਵਾ ਲੈਂਦੇ ਹੈਗੇ ਹਾਂ। ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਸੋਚਦੇ ਹਾਂ ਵੀ ਅਸੀਂ ਹੋਰ ਅੱਛਾ ਕੰਮ ਕਰੀਏ, ਹੋਰ ਵੱਧ ਵਧੀਆ ਤਰੀਕੇ ਨਾਲ ਕੰਮ ਕਰੀਏ। ਪੋਲੀਹਾਊਸ ਦੀ ਫਾਰਮਿੰਗ ਕਈ ਵਾਰ ਲੋਕਾਂ ਦੇ ਕਈ ਵਾਰ ਸੁਝਾਅ ਹੁੰਦੇ ਆ ਵੀ ਪੋਲੀਹਾਊਸ ਫੇਲ ਹੋ ਚੁੱਕਿਆ ਹੈ, ਪੋਲੀਹਾਊਸ ਪੰਜਾਬ ਦੇ ਵਿੱਚ ਬਹੁਤਾ ਸਕਸੈਸਫੁਲ ਨਹੀਂ ਹੋ ਪਾ ਰਿਹਾ। ਉਹਦੇ ਵਿੱਚ ਕਈ ਕਾਰਨ ਆਉਂਦੇ ਆ, ਕੋਈ ਬਿਮਾਰੀਆਂ ਦੀਆਂ ਕਈ ਜਾਣਕਾਰੀਆਂ, ਜਾਂ ਤੁਸੀਂ ਟ੍ਰੇਨਿੰਗ ਨਹੀਂ ਲੈਤੀ, ਕਿਸੇ ਡਿਪਾਰਟਮੈਂਟ ਨਾਲ ਤੁਸੀਂ ਮਿਲ ਜੁੜਨ ਦੀ ਕੋਸ਼ਿਸ਼ ਨਹੀਂ ਕੀਤੀ। ਸਾਡੇ ਬਹੁਤ ਅੱਛੇ ਆਪਣੇ ਉਰੇ ਹੈਗੇ ਆ PAU Ludhiana ਤੇ ਬਹੁਤ ਅੱਛੀ ਰਿਸਰਚ ਚੱਲ ਰਹੀ ਹੈ। ਮੈਂ ਆਪਣੇ ਕਿਸਾਨ ਭਰਾਵਾਂ ਨੂੰ, ਯੰਗ ਜਿੰਨੇ ਵੀ ਸਾਡੇ ਕਿਸਾਨ ਯੰਗ ਨੇ, ਮੁੰਡੇ ਨੇ, ਨੌਜਵਾਨ ਨੇ, ਮੈਂ ਕਹਿਣਾ ਬਾਹਰ ਦੀ ਜਾਣ ਦੀ ਬਜਾਏ ਦੇ ਜੇ ਤੁਸੀਂ ਆਪਣੇ ਪੰਜਾਬ ਦੇ ਵਿੱਚ ਵੀ ਇਹਨੂੰ ਰੰਗਲਾ ਬਣਾ ਸਕਦੇ ਆ ਆਪਾਂ ਬਹੁਤ ਅੱਛਾ। ਜਿੰਨਾ ਆਪਾਂ ਫੋਰਨ 'ਚ ਕਮਾ ਸਕਦੇ ਹਾਂ ਜਾ ਕੇ 12 ਘੰਟੇ ਕਰਕੇ, ਜੇ ਤੁਸੀਂ ਆਪਣਾ ਮਨ ਮਾਰ ਕੇ ਕੋਈ ਉਰੇ 12 ਘੰਟੇ ਆਪਣੇ ਫਾਰਮ 'ਤੇ ਕੰਮ ਕਰਦਾ ਤਾਂ ਆਪਾਂ ਫੋਰਨ ਤੋਂ ਕਿਤੇ ਨੀਚੇ ਨਹੀਂ। ਆਪਣਾ ਘਰ ਹੈ ਤੇ ਆਪਣਾ ਉਰੇ ਬਹੁਤ ਕੁਝ ਹੋ ਸਕਦਾ। ਸਾਡੀ ਰਿਚ ਸੋਇਲ ਹੈ, ਸਾਡਾ ਟੈਂਪਰੇਚਰ ਬਹੁਤ ਰਿਚ ਆ, ਸਾਡਾ ਵੈਦਰ ਬਹੁਤ ਅੱਛਾ ਹੈ। ਮੈਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਜਿੰਨੇ ਵੀ ਸਾਡੇ ਯੰਗ ਸਟੂਡੈਂਟ ਨੇ ਉਹਨਾਂ ਨੂੰ ਇਹ ਸੋਚੂੰਗਾ, ਕਹੂੰਗਾ ਵੀ ਆਪਣੇ ਕਿੱਤੇ ਨੂੰ ਅਪਣਾਓ ਤੇ ਪੰਜਾਬ ਨੂੰ ਖੁਸ਼ਹਾਲ ਬਣਾਓ।
ਜਦੋਂ ਗਰਮੀਆਂ ਆਉਂਦੀਆਂ, ਗਰਮੀਆਂ ਦੇ ਵਿੱਚ ਜਿਹੜੀ ਸ਼ੇਡ ਨੈਟ, ਜਿਹੜੀ 50% ਸ਼ੇਡ ਨੈਟ ਹੈ, ਉਹ ਜਿਹੜੀ ਉਹਦੇ ਵਿੱਚ ਅਸੀਂ ਪਾ ਸਕਦੇ ਹਾਂ। ਜਿਵੇਂ ਮਈ ਦੇ ਮਹੀਨੇ 'ਚ ਜਦੋਂ ਟੈਂਪਰੇਚਰ ਜ਼ਿਆਦਾ ਹੋ ਜਾਂਦਾ ਹੈ, ਅਪ੍ਰੈਲ ਦੇ ਆਖਰ ਦੇ ਵਿੱਚ ਵੀ ਤੁਸੀਂ ਕਹਿ ਸਕਦੇ ਹੋ, ਦੂਜੇ ਪੰਦਰਵਾੜੇ, ਉਹ ਤੁਸੀਂ ਮਤਲਬ ਟੈਂਪਰੇਚਰ ਦੇਖ ਕੇ, ਜੇ ਟੈਂਪਰੇਚਰ ਜ਼ਿਆਦਾ ਹੈ ਉਸ ਹਿਸਾਬ ਨਾਲ ਤੁਸੀਂ ਇਹਨੂੰ ਸ਼ੇਡ ਨੈਟ ਵੀ ਪਾ ਸਕਦੇ ਹੋ। ਉਹਦੇ ਨਾਲ ਤੁਹਾਨੂੰ ਇਹ ਫਾਇਦਾ ਹੋਏਗਾ ਕਿ ਜਿਵੇਂ ਮੈਂ ਸ਼ੁਰੂ 'ਚ ਵੀ ਦੱਸਿਆ ਸੀ ਵੀ ਜਿਹੜੀ ਡਿਊਰੇਸ਼ਨ ਜਿਹੜੀ ਕ੍ਰੌਪ ਦੀ ਉਹ ਵੱਧ ਜਾਏਗੀ ਤੇ ਝਾੜ ਆਪਣੇ ਆਪ ਵੱਧ ਜਾਏਗਾ, ਤੜਾਈਆਂ ਵੱਧ ਜਾਣਗੀਆਂ ਤੇ ਝਾੜ ਆਪਣੇ ਆਪ ਵੱਧ ਜਾਏਗਾ। ਆਮ ਤੌਰ ਤੇ ਜਿਵੇਂ ਮਈ ਦੇ ਵਿੱਚ ਟੈਂਪਰੇਚਰ ਤੁਸੀਂ ਦੇਖ ਲਓ 40-45 ਡਿਗਰੀ ਤੋਂ ਉੱਤੇ ਚਲਾ ਜਾਂਦਾ ਹੈ, ਤੇ ਉਸ ਟਾਈਮ ਇਹ ਫਾਇਦਾ ਹੋ ਜਾਂਦਾ ਹੈ ਕਿ ਬਈ ਤੁਸੀਂ ਸ਼ੇਡ ਨੈਟ ਨਾਲ ਜਿਹੜਾ ਉਹ ਮਾਈਕਰੋ ਕਲਾਈਮੇਟ ਇਹਦਾ ਚੇਂਜ ਕਰਕੇ ਇਹਦਾ ਜਿਹੜਾ ਡਿਊਰੇਸ਼ਨ ਇਨਕਰੀਜ਼ ਕਰ ਸਕਦੇ ਹੋ। ਇਹਦੇ ਵਿੱਚ ਟ੍ਰੇਨਿੰਗ ਬੜੀ ਇੰਪੋਰਟੈਂਟ ਹੁੰਦੀ ਹੈ, ਖਾਸ ਕਰ ਜਿਵੇਂ ਖੀਰਾ ਹੈ, ਸ਼ਿਮਲਾ ਮਿਰਚ ਹੈ। ਇਹਦੇ ਵਿੱਚ ਲਗਭਗ ਅਸੀਂ ਕਹਿੰਦੇ ਹਾਂ ਵੀ ਜਿਵੇਂ ਸ਼ਿਮਲਾ ਮਿਰਚ ਦੇ ਵਿੱਚ ਜਦੋਂ 4 ਤੋਂ 5 ਪੱਤੇ ਜਦੋਂ ਆ ਜਾਂਦੇ ਬੂਟੇ ਤੇ, ਉਦੋਂ ਜਿਹੜਾ ਇਹਦਾ ਟੌਪ ਹੁੰਦਾ ਇਹਨੂੰ ਪਿੰਚ ਕਰ ਦਿਓ, ਮਤਲਬ ਇਹਨੂੰ ਤੋੜ ਦਿਓ। ਉਸ ਤੋਂ ਬਾਅਦ ਲਗਭਗ 8 ਤੋਂ 10 ਟਾਹਣੀਆਂ ਜਿਵੇਂ ਆਉਂਦੀਆਂ, ਉਸ ਤੋਂ ਬਾਅਦ ਜ਼ਿਆਦਾ ਜਿਹੜੀ ਟਾਹਣੀਆਂ ਵਿੱਚੋਂ ਸਿਰਫ 4 ਬ੍ਰਾਂਚਿਸ ਜਿਹੜੀ ਕਿ ਚਾਰੋਂ ਸਾਈਡ 'ਚ ਹੋਣ, ਉਹਨਾਂ ਨੂੰ ਛੱਡ ਦਿਓ, ਬਾਕੀ ਸਾਰੀਆਂ ਕੱਢ ਦਿਓ ਦੁਬਾਰਾ, ਤੇ ਉਹਨਾਂ ਨੂੰ ਹੀ ਅੱਗੇ ਟ੍ਰੇਨ ਕਰਦੇ ਰਹੋ। ਤੇ ਟ੍ਰੇਨ ਕਰਨ ਵਾਸਤੇ ਜਿਹੜੀ ਹੈ ਤੁਸੀਂ ਇਸ ਨੈਟ ਹਾਊਸ 'ਚ ਵੀ ਮੇਰੇ ਪਿੱਛੇ ਵੀ ਦੇਖ ਰਹੇ ਹੋ, ਜਿਵੇਂ ਕਿ ਪਲਾਸਟਿਕ ਦੀ ਜਿਹੜੀ ਅਸੀਂ ਡੋਰੀ ਲਗਾ ਰੱਖੀ ਹੈ, ਤੇ ਉਹ ਡੋਰੀ ਨਾਲ ਆਮ ਤੌਰ ਤੇ ਜਿਵੇਂ ਕਿਸਾਨ ਵੀਰ ਉਹਨਾਂ ਨੂੰ ਵਰਤ ਸਕਦੇ ਹੈ, ਜਾਂ ਪਲਾਸਟਿਕ ਦੀ ਵੀ ਆਉਂਦੀ ਹੈ। ਮਤਲਬ ਇਹ ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਤੁਹਾਨੂੰ ਚੰਗੀ ਲੱਗੇ ਉਹ ਤੁਸੀਂ ਵਰਤ ਕੇ ਜਿਹੜਾ ਹੈ ਇਹਦਾ ਮਤਲਬ ਜਿਹੜੀ ਆਪਣੀ ਸੇਬਾ ਹੁੰਦਾ, ਸੇਬਾ ਕਦੇ ਵੀ ਇਸਤੇਮਾਲ ਨਾ ਕਰੋ, ਕਿਉਂਕਿ ਸੇਬਾ ਜਿਹੜਾ ਹੈ ਉਹ ਮੋਇਸਚਰ ਐਬਜ਼ੌਰਬ ਕਰੇਗਾ, ਉਹਦੇ ਨਾਲ ਜਿਹੜਾ ਹੈ ਉਹ ਮਤਲਬ ਕਈ ਵਾਰ ਬਿਮਾਰੀਆਂ ਵਗੈਰਾ ਜਾਂ ਮੋਇਸਚਰ ਜ਼ਿਆਦਾ ਰਹਿਣ ਨਾਲ ਉਹ ਖਰਾਬ ਕਰ ਸਕਦਾ ਹੈ। ਤੇ ਇਹ ਟ੍ਰੇਨਿੰਗ ਬੜੀ ਇੰਪੋਰਟੈਂਟ ਹੁੰਦੀ ਹੈ। ਇਹਨੂੰ ਰੈਗੂਲਰਲੀ ਜਿਹੜੇ ਕੋਈ ਜਿਵੇਂ ਪੁਰਾਣੇ ਪੱਤੇ ਹੈਗੇ ਆ ਜਾਂ ਬਿਮਾਰੀ ਵਾਲੇ ਪੱਤੇ ਹੈ, ਉਹਨਾਂ ਨੂੰ ਰੈਗੂਲਰਲੀ ਜਿਹੜੀ ਉਹ ਕਾਂਟ ਛਾਂਟ ਕਰਦੇ ਰਹੋ, ਤਾਂ ਹੀ ਜਿਹੜੀ ਹੈ ਵਧੀਆ ਤੁਸੀਂ ਜਿਹੜੀ ਆਪਣੀ ਫਸਲ ਲੈ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਹੜਾ ਝਾੜ ਹੈ ਅਲੱਗ-ਅਲੱਗ ਫਸਲਾਂ ਦਾ, ਜਦੋਂ ਮਤਲਬ ਜਿਵੇਂ ਫਰਾਸਬੀਨ ਹੈ ਤਾਂ ਲਗਭਗ 60-65 ਦਿਨ 'ਚ ਜਿਹੜੀ ਉਹ ਤਿਆਰ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਬਾਕੀ ਫਸਲਾਂ ਵੀ ਲਗਭਗ 60-65 ਦਿਨ ਤੱਕ ਜਿਹੜੀ ਉਹ ਫਰੂਟਿੰਗ ਦੇਣਾ ਜਿਹੜੀਆਂ ਉਹ ਸ਼ੁਰੂ ਕਰ ਸਕਦੀਆਂ। ਤੇ ਉਸ ਤੋਂ ਬਾਅਦ ਜਿਹੜੀ ਰੈਗੂਲਰਲੀ ਉਹਨੂੰ ਹਾਰਵੈਸਟ ਕਰੋ, ਇਹ ਨਹੀਂ ਕਿ ਬਈ ਟਾਈਮਲੀ ਹਾਰਵੈਸਟ ਕਰਨ ਨਾਲ ਜ਼ਿਆਦਾ ਤੁਸੀਂ ਨੰਬਰ ਆਫ ਹਾਰਵੈਸਟਿੰਗ ਕਰ ਲੈ ਸਕਦੇ ਹੋ ਤੇ ਤੁਹਾਡਾ ਝਾੜ ਵੀ ਜਿਹੜਾ ਉਹ ਵੱਧ ਆਵੇਗਾ। ਤੇ ਮੇਰਾ ਆਖਿਰ 'ਚ ਇਹੀ ਸੰਦੇਸ਼ ਹੈ ਕਿ ਜੇ ਤੁਸੀਂ ਵੱਧ ਮੁਨਾਫਾ ਲੈਣਾ ਹੈ ਜਾਂ ਕੋਈ ਸਬਜ਼ੀ, ਕਿਉਂਕਿ ਅਗੇਤੀ ਜਾਂ ਪਛੇਤੀ ਜਦੋਂ ਤੁਸੀਂ ਤਿਆਰ ਕਰੋਗੇ ਤਾਂ ਹੀ ਤੁਹਾਨੂੰ ਵੱਧ ਮੁਨਾਫਾ ਮਿਲੇਗਾ, ਤਾਂ ਹੀ ਵੱਧ ਰੇਟ ਮਿਲੇਗਾ। ਜੇਕਰ ਆਮ ਫਸਲਾਂ ਆਮ ਤਰੀਕੇ ਨਾਲ ਕਰਦੇ ਰਹੋਗੇ ਤਾਂ ਉਸ ਤਰ੍ਹਾਂ ਦਾ ਮੁਨਾਫਾ ਨਹੀਂ ਲੈ ਸਕਦੇ। ਤੇ ਇਸ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੀ ਡਾਈਵਰਸਿਟੀ ਇੱਕ ਤਰ੍ਹਾਂ ਤੁਸੀਂ ਲੈ ਕੇ ਆਓਗੇ ਤਾਂ ਜਿਹੜਾ ਤੁਸੀਂ ਵਧੀਆ ਮੁਨਾਫਾ ਤੇ ਚੰਗਾ ਝਾੜ ਤੇ ਚੰਗਾ ਮਿਆਰ ਲੈ ਕੇ ਤੇ ਜਿਹੜੀ ਵੱਧਦੀ ਪੋਪੂਲੇਸ਼ਨ ਹੈ ਉਹਦੀ ਡਿਮਾਂਡ ਜਿਹੜੀ ਉਹ ਪੂਰੀ ਕਰ ਸਕਦੇ ਹੋ।
ਹੁਣ ਪੁਰਾਤਨ ਢੰਗਾਂ ਨਾਲ ਖੇਤੀ ਕਰਨਾ ਜ਼ਿਆਦਾ ਮੁਨਾਫੇਯੋਗ ਨਹੀਂ ਰਹਿ ਗਿਆ। ਆਧੁਨਿਕ ਫਸਲਾਂ ਦੀ ਨਵੀਨਤਮ ਢੰਗ ਤਰੀਕਿਆਂ ਨਾਲ ਕਾਸ਼ਤ ਕਰਕੇ ਜ਼ਿਆਦਾ ਆਮਦਨ ਲਈ ਜਾ ਸਕਦੀ ਹੈ। ਪੌਲੀ ਹਾਊਸ ਵਿੱਚ ਮੁਨਾਫੇ ਵਾਲੀਆਂ ਫਸਲਾਂ ਦੀ ਕਾਸ਼ਤ ਕਰਨਾ ਅੱਜ ਦੇ ਸਮੇਂ ਦੀ ਮੁੱਖ ਮੰਗ ਏ। ਪੰਜਾਬ ਦੇ ਕਿਸਾਨਾਂ ਨੂੰ ਪੌਲੀ ਹਾਊਸ ਵਿੱਚ ਫਸਲਾਂ ਦੀ ਕਾਸ਼ਤ ਕਰਕੇ ਜ਼ਿਆਦਾ ਆਮਦਨ ਲੈਣ ਲਈ ਉਪਰਾਲੇ ਕਰਨ ਦੀ ਲੋੜ ਹੈ।